ਅਮਰੀਕਾ ਦੇ ਫਲੋਰੀਡਾ ਸੂਬੇ ਵਿੱਚ ਵਾਪਰੇ ਸੜਕ ਹਾਦਸੇ ਦੇ ਮਾਮਲੇ ਵਿੱਚ ਇੱਕ ਹੋਰ ਵੱਡਾ ਨਵਾਂ ਖੁਲਾਸਾ ਹੋਇਆ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਇਹ ਹਾਦਸਾ ਹਰਜਿੰਦਰ ਸਿੰਘ ਨਾਂ ਦੇ ਇੱਕ ਪ੍ਰਵਾਸੀ ਟਰੱਕ ਡਰਾਈਵਰ ਕਰਕੇ ਵਾਪਰਿਆ ਸੀ, ਜੋ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਿਹਾ ਸੀ। ਹੁਣ ਖੁਲਾਸਾ ਹੋਇਆ ਹੈ ਕਿ ਡਰਾਈਵਰ ਹਰਜਿੰਦਰ ਸਿੰਘ ਨੇ ਹਾਦਸੇ ਤੋਂ ਠੀਕ 2 ਮਹੀਨਿਆਂ ਪਹਿਲਾਂ 10 ਵਾਰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਾ ਟੈਸਟ ਦਿੱਤਾ ਸੀ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਹਰ ਵਾਰੀ ਹਰਜਿੰਦਰ ਸਿੰਘ ਟੈਸਟ ਦੇ ਵਿੱਚੋਂ ਫੇਲ ਹੋਇਆ ਸੀ, ਪਰ ਬਾਵਜੂਦ ਇਸ ਦੇ ਵਾਸ਼ਿੰਗਟਨ ਸੂਬੇ ਵਿੱਚ 2023 ਵਿੱਚ ਉਸ ਨੂੰ ਲਾਇਸੈਂਸ ਵੀ ਜਾਰੀ ਹੋਇਆ। ਇਸ ਖੁਲਾਸੇ ਨੇ ਇੱਕ ਹੋਰ ਨਵਾਂ ਵਿਵਾਦ ਵੀ ਛੇੜ ਦਿੱਤਾ ਹੈ। ਫਲੋਰੀਡਾ ਅਟਾਰਨੀ ਜਨਰਲ ਦਫ਼ਤਰ ਨੇ ਖੁਲਾਸਾ ਕੀਤਾ ਹੈ ਕਿ ਹਰਜਿੰਦਰ ਸਿੰਘ ਨੇ ਇੰਗਲਿਸ਼ ਤੇ ਰੋਡ ਸਾਈਨ ਟੈਸਟ ਦੇ ਵਿੱਚ ਵੀ ਬੁਰੀ ਤਰ੍ਹਾਂ ਫੇਲ ਹੋਇਆ, ਪਰ ਬਾਵਜੂਦ ਇਸ ਦੇ ਉਸ ਨੂੰ ਲਾਇਸੈਂਸ ਵੀ ਮਿਲ ਗਿਆ। ਇਹ ਹਾਦਸਾ ਅਗਸਤ 2025 ਵਿੱਚ ਵਾਪਰਿਆ ਸੀ। ਇਸ ਮਾਮਲੇ ਦੀ ਜਾਂਚ ਹਲੇ ਵੀ ਜਾਰੀ ਹੈ। ਹਾਦਸਾ 12 ਅਗਸਤ ਨੂੰ ਫਲੋਰੀਡਾ ਟਰਨਪਾਈਕ ਤੇ ਸੈਂਟ ਲੂਸੀ ਕਾਉਂਟੀ ਦੇ ਵਿੱਚ ਵਾਪਰਿਆ। 28 ਸਾਲਾ ਹਰਜਿੰਦਰ ਸਿੰਘ, ਜੋ ਕਿ ਇੱਕ 18 ਵੀਲਰ ਸੈਮੀ ਟਰੱਕ ਚਲਾ ਰਿਹਾ ਸੀ, ਉਸਨੇ ਆਫੀਸ਼ੀਅਲ ਲੇਨ ਦੇ ਵੱਲ ਯੂ ਟਰਨ ਲਿਆ, ਜੋ ਕਿ ਆਮ ਵਾਹਨਾਂ ਲਈ ਨਹੀਂ ਬਣੀ ਸੀ। ਇਸ ਨਾਲ ਟਰੱਕ ਨੇ ਬਾਕੀ ਹਾਈਵੇਜ਼ ਦੀਆਂ ਲੇਨਜ਼ ਨੂੰ ਬਲੌਕ ਕਰ ਦਿੱਤਾ ਅਤੇ ਇੱਕ ਮਿਨੀ ਵੈਨ ਟਰੱਕ ਇਸ ਦੇ ਨਾਲ ਟਕਰਾ ਗਿਆ। ਵੈਨ ਦੇ ਵਿੱਚ ਬੈਠੇ ਤਿੰਨ ਲੋਕਾਂ ਦੀ ਮੌਤ ਹੋ ਗਈ। ਫਲੋਰੀਡਾ ਹਾਈਵੇ ਪੈਟਰੋਲ ਅਤੇ ਸਥਾਨਕ ਸ਼ੈਰਿਫ ਦਫ਼ਤਰ ਨੇ ਤੁਰੰਤ ਜਾਂਚ ਸ਼ੁਰੂ ਕੀਤੀ ਤੇ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹ ਇੱਕ ਵਾਈਟ ਹੌਕ ਕੈਰੀਅਰ ਕੰਪਨੀ ਦੇ ਲਈ ਕੰਮ ਕਰ ਰਿਹਾ ਸੀ, ਜਿਸ ਦਾ ਟਰੱਕਿੰਗ ਉਦਯੋਗ ਦੇ ਵਿੱਚ ਕਾਫੀ ਵੱਡਾ ਨਾਮ ਹੈ। ਹਰਜਿੰਦਰ ਸਿੰਘ ਸਾਲ 2018 ਵਿੱਚ ਮੈਕਸੀਕੋ ਦੀ ਸਰਹੱਦ ਦੇ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਅੰਦਰ ਦਾਖਲ ਹੋਇਆ ਸੀ। ਉਸ ਨੂੰ ਜਨਵਰੀ 2019 ਦੇ ਵਿੱਚ $5000 ਦੇ ਬੌਂਡ ਤੇ ਰਿਹਾ ਕੀਤਾ ਗਿਆ ਅਤੇ ਉਸ ਦਾ ਇਮੀਗ੍ਰੇਸ਼ਨ ਪ੍ਰੋਸੈਸ ਜਾਰੀ ਸੀ। ਬਾਈਡਨ ਪ੍ਰਸ਼ਾਸਨ ਨੇ ਉਸ ਨੂੰ ਵਰਕ ਪਰਮਿਟ ਵੀ ਜਾਰੀ ਕੀਤਾ ਹੋਇਆ ਸੀ, ਜਦਕਿ ਟਰੰਪ ਸਰਕਾਰ ਦੇ ਸਮੇਂ ਇਹ ਰੱਦ ਹੋ ਗਿਆ। ਫਲੋਰੀਡਾ ਅਟਾਰਨੀ ਜਨਰਲ ਦੇ ਅਫਸਰਾਂ ਨੇ ਜਾਂਚ ਦੇ ਦੌਰਾਨ ਪਤਾ ਲਗਾਇਆ ਕਿ ਹਰਜਿੰਦਰ ਸਿੰਘ ਨੇ ਵਾਸ਼ਿੰਗਟਨ ਦੇ ਵਿੱਚ commercial driving licence knowledge exam ਦੇ ਵਿੱਚੋਂ ਸਫਲਤਾ ਹਾਸਲ ਨਹੀਂ ਕੀਤੀ। ਉਸਨੇ ਇੱਕ ਵਾਰ ਨਹੀਂ ਬਲਕਿ 10 ਵਾਰ ਟੈਸਟ ਦਿੱਤਾ, ਪਰ ਹਰ ਵਾਰੀ ਉਹ ਪਾਸ ਨਹੀਂ ਕਰ ਸਕਿਆ। ਹਰਜਿੰਦਰ ਸਿੰਘ ਨੇ 10 ਮਾਰਚ ਤੋਂ ਲੈ ਕੇ 5 ਮਈ 2023 ਤੱਕ 10 ਵਾਰ CDL knowledge exam ਦਿੱਤਾ ਤੇ ਹਰ ਵਾਰੀ ਉਹ ਫੇਲ ਹੋ ਗਿਆ। ਉਹ ਐਰਰ ਬ੍ਰੇਕ ਨੌਲੇਜ ਟੈਸਟ ਦੇ ਵਿੱਚੋਂ ਦੋ ਵਾਰ ਫੇਲ ਹੋਇਆ। ਹਾਦਸੇ ਤੋਂ ਬਾਅਦ Federal Motor Carrier Safety Administration ਨੇ ਉਸ ਨੂੰ ਅੰਗਰੇਜ਼ੀ ਦੇ ਪ੍ਰੋਫੀਸ਼ੀਐਂਸੀ ਟੈਸਟ ਦੇ ਵਿੱਚ ਚੈੱਕ ਕੀਤਾ, ਜਿੱਥੇ ਉਸਨੇ 12 ਸਵਾਲਾਂ ਦੇ ਵਿੱਚੋਂ ਸਿਰਫ ਦੋ ਦੇ ਹੀ ਸਹੀ ਜਵਾਬ ਦਿੱਤੇ ਤੇ ਚਾਰ ਰੋਡ ਸਾਈਨਸ ਦੇ ਵਿੱਚੋਂ ਸਿਰਫ ਇੱਕ ਨੂੰ ਉਹ ਪਛਾਣ ਸਕਿਆ। ਬਾਵਜੂਦ ਇਸ ਦੇ ਵਾਸ਼ਿੰਗਟਨ ਦੇ ਵਿੱਚ ਜੁਲਾਈ 2023 ਵਿੱਚ ਉਸ ਨੂੰ full term commercial driving licence ਜਾਰੀ ਕੀਤਾ ਤੇ ਕੈਲੀਫੋਰਨੀਆ ਨੇ ਜੁਲਾਈ 2024 ਦੇ ਵਿੱਚ ਨਾਨ ਡੋਮਿਸਾਈਲਡ CDL ਉਸ ਨੂੰ ਜਾਰੀ ਕੀਤਾ। ਇਹ ਫੈਡਰਲ ਨਿਯਮਾਂ ਦੀ ਉਲੰਘਣਾ ਹੈ, ਕਿਉਂਕਿ ਅਜਿਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਨਹੀਂ ਮਿਲਣੇ ਚਾਹੀਦੇ ਜਦੋਂ ਉਹ ਕੋਈ ਵੀ ਟੈਸਟ ਪਾਸ ਨਾ ਕਰ ਸਕਣ। US department of transportation ਨੇ ਵਾਸ਼ਿੰਗਟਨ ਤੇ ਕੈਲੀਫੋਰਨੀਆ ਦੇ ਵਿੱਚ ਇਸ ਜਾਂਚ ਨੂੰ ਪੂਰਾ ਕੀਤਾ।
ਹੁਣ ਫਲੋਰੀਡਾ ਅਟਾਰਨੀ ਜਨਰਲ ਨੇ ਪਿਛਲੇ ਹਫ਼ਤੇ ਕੈਲੀਫੋਰਨੀਆ ਤੇ ਵਾਸ਼ਿੰਗਟਨ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਹੈ, ਜਿਸ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ ਹੈ। ਇਹ ਘਟਨਾ ਅਮਰੀਕੀ ਟਰੱਕਿੰਗ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੀ ਹੈ, ਜਿੱਥੇ ਗਲਤੀ ਸਿਰਫ ਗੈਰ ਕਾਨੂੰਨੀ ਟਰੱਕ ਡਰਾਈਵਰ ਦੀ ਨਹੀਂ, ਬਲਕਿ ਉੱਥੇ ਸਭ ਤੋਂ ਵੱਡੀ ਗਲਤੀ ਉਹਨਾਂ ਨੂੰ ਲਾਇਸੈਂਸ ਜਾਰੀ ਕਰਨ ਵਾਲੇ ਵਿਭਾਗਾਂ ਅਤੇ ਸਰਕਾਰਾਂ ਦੀ ਹੈ। ਇਸ ਦੇ ਲਈ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਚਾਹੀਦੀ ਹੈ।